ਬੱਤੇ ਜਾ ਰਹੇ ਨੇ ਲਗਾਤਾਰ ਇਹ ਮਾਮਲੇ ਜੋ ਸਾਹਮਣੇ ਆ ਰਹੇ ਨੇ ਜਿਸ ਤੋਂ ਬਾਅਦ ਸਾਫ ਜ਼ਾਹਿਰ ਹੁੰਦਾ ਇਹਨਾਂ ਨੂੰ ਨਾ ਹੀ ਤਾਂ ਪੁਲਿਸ ਦਾ ਡਰ ਹੈ ਨਾ ਹੀ ਸੀਸੀਟੀਵੀ ਕੈਮਰਿਆਂ ਦਾ ਸੋ ਲਗਾਤਾਰ ਘਰ ਦੇ ਅੰਦਰ ਵੜ ਕੇ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੋ ਦੇ ਰਾਤ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ ਗੁਰੂ ਨਗਰੀ ਦੇ ਵਿੱਚ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਦੇਖਿਆ ਜਾਂਦਾ ਹੈ ਘਰ ਦੇ ਵਿੱਚ ਵੜ ਕੇ ਚੋਰਾਂ ਦੇ ਵੱਲੋਂ ਬੇਹਦ ਹੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਲੱਖਾਂ ਰੁਪਏ ਦਾ ਸਮਾਨ ਗੈਨ ਹੋਰ ਲੈ ਸਮਾਨ ਲੈ ਕੇ ਫਰਾਰ ਹੋ ਜਾਂਦੇ ਨੇ ਬੀਤੀ ਰਾਤ ਚੋਰਾਂ ਨੇ ਘਰ ਨੂੰ ਨਿਸ਼ਾਨਾ ਬਣਾਇਆ ਲੱਖ ਰੁਪਏ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ ਨੇ ਪਰਿਵਾਰਕ ਮੈਂਬਰ ਆਪਣੇ ਦੱਸਿਆ ਜਾ ਰਿਹਾ ਹੈ ਉਸ ਵੇਲੇ ਇਲਾਜ ਲਈ ਆਪਣੇ ਮੁੰਡੇ ਨੂੰ ਲੈ ਕੇ ਹਸਪਤਾਲ ਗਏ ਹੋਏ ਸੀ ਤਾਂ ਮਾਪਿਓ ਜਦੋਂ ਪਹਿਲਾਂ ਆਪਣੇ ਬੱਚੇ ਨੂੰ ਬਿਮਾਰੀ ਦੇ ਨਾਲ ਪਰੇਸ਼ਾਨ ਨੇ ਉਹ ਜਦੋਂ ਘਰ ਆਂਦੇ ਨੇ ਉਸ ਤੋਂ ਬਾਅਦ ਦੇਖ ਕੇ ਹੋਰ ਹੈਰਾਨ ਰਹਿ ਜਾਂਦੇ ਨੇ ਜਿਸ ਤੋਂ ਬਾਅਦ ਸਾਰੀ ਸੀਸੀਟੀਵੀ ਵਗੈਰਾ ਖੰਗਾਲੀ ਜਾਂਦੀ ਹੈ ਜਿਸ ਤੋਂ ਬਾਅਦ ਚੋਰੀ ਦਾ ਇਹ ਜੋ ਮਾਮਲਾ ਸਾਹਮਣੇ ਆਂਦਾ ਹੈ ਕਾਫੀ ਹੈਰਾਨ ਕਰ ਦਿੰਦਾ ਹੈ ਮੌਕੇ ਤੇ ਪੁਲਿਸ ਨੂੰ ਜਾਂਚ ਲਈ ਬੁਲਾਇਆ ਜਾਂਦਾ ਹੈ ਪੁਲਿਸ ਦੇ ਵੱਲੋਂ ਇਸ ਵੇਲੇ ਸਾਰੇ ਸੀਸੀਟੀਵੀ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਤਾਂ ਦੇਖਿਆ ਜਾ ਰਿਹਾ ਲਗਾਤਾਰ ਜੋ ਚੋਰਾਂ ਹੌਸਲੇ ਨੇ ਦਿਨ ਬਦ ਦਿਨ ਜੋ ਵੱਧੇ ਜਾ ਰਹੇ ਨੇ ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਇਸ ਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਰੇ ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ ਲੱਖਾਂ ਰੁਪਏ ਦਾ ਸਮਾਨ ਤੇ ਗਹਿਣੇ ਲੈ ਕੇ ਫਰਾਰ ਹੋ ਗਏ ਨੇ ਤੇ ਗੱਲਬਾਤ ਕਰਦੇ ਆ ਹੋਰ ਕੀ ਕੁਝ ਪੁਲਿਸ ਦੇ ਵੱਲੋਂ ਸਾਂਝਾ ਕੀਤਾ ਗਿਆ ਤੇ ਪੀੜਤ ਪਰਿਵਾਰ ਦਾ ਕੀ ਕਹਿਣਾ ਇੱਕ ਵਾਰ ਤੁਸੀਂ ਇਹ ਵੀ ਸੁਣ ਲਓ ਆਇਆ ਕਿਹੜਾ ਪਿੰਡ ਆ ਕੀ ਮਾਮਲਾ ਸਰ ਜੀ ਮੇਰਾ ਨਾਮ ਚੰਨ ਪਵਿੱਤਰ ਸਿੰਘ ਹੈ ਜੀ ਰਾਜਪੁਰ ਖੁਰਦ ਪਿੰਡ ਹੈ ਤਹਿਸੀਲ ਆਈ ਨਾਲੇ ਤੇ ਥਾਣਾ ਵੀ ਨਾਲਾ ਹੀ ਹੈ ਜੀ ਕੀ ਗੱਲਬਾਤ ਹੈ ਜਲਵਾਤ ਇਹ 2021 ਦੀ ਰਾਤ ਨੂੰ ਅਸੀਂ ਸਾਡਾ ਬੇਟਾ ਐਡਮਿਟ ਸੀ ਹਸਪੀਟਲ ਤੇ ਅਸੀਂ ਤੇਨ ਕੀ ਮੈਂਬਰ ਹੈ ਘਰ ਦੇ ਹੀ ਉੱਥੇ ਸੀਗੇ ਤੇ ਪਿੱਛੋਂ ਕੰਦ ਟੱਪ ਕੇ ਸਾਡੇ ਘਰੇ ਚੋਰਾਂ ਨੇ ਬੂਹਾ ਤੋੜ ਕੇ ਅੰਦਰ ਜਾ ਕੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਕੱਲੀ ਕੱਲੀ ਅਲਮਾਰੀ ਫੋਲੀ ਬੈੱਡ ਫੋਲੇ ਜੋ ਵੀ ਹੱਥ ਲੱਗਿਆ ਉਹਨਾਂ ਦੇ ਮਤਲਬ ਸਾਨੂੰ 5 ਲੱਖ ਰੁਪਏ ਦੇ ਲਗਭਗ ਲਾਸ ਕਰ ਗਏ ਉਹ ਜਿਹੜੇ ਕੋ ਸੋਨਾ ਗਹਿਣਾ ਕਾਂਟੇ ਉਹ ਮੇਰੀ ਬੇਟੀ ਆਸਟ੍ਰੇਲੀਆ ਤੋਂ ਆਈ ਹੋਊ ਸਾਡੇ ਦੀ ਕੋ ਗਿਫਟ ਘੜੀਆਂ ਕੁੜੀਆਂ ਕੋ ਲੈ ਕੇ ਆਈ ਕਾਫੀ ਐਕਸਪੈਂਸਿਵ ਸੀਗੀਆਂ ਉਹ ਵੀ ਲੈ ਗਏ ਸੋਨਾ ਕਿੰਨਾ ਕੁ ਤੇਰੀਆ ਸੋਨਾ ਦੀ ਚਲ ਗਿਆ ਜੇ 4 4.5 ਪਾਂਡੇ ਤੱਕ ਟੋਲੇ ਸੋਨਾ ਘੜੀਆਂ ਵੀ ਕਿੰਨੇ ਘੜੀਆਂ ਦੇ ਕਿੰਨੇ ਦੀ ਮੁੱਸੀ ਘੜੀਆਂ ਜੀ ਇੱਕ ਤੇ 46000 ਦੀ ਸੀ ਇੰਡੀਅਨ ਦੇ ਹਿਸਾਬ ਨਾਲ ਤੇ ਇੱਕ 15000 ਦੀ ਅਗੋਂ ਕੀ ਮੰਗ ਕਰਦੇ ਸੀ ਅਜੀਦਾਨਾ ਜੀ ਕੋਲ ਇੱਕ ਤੇ ਠੱਲ ਪਾਈ ਜਾਵੇ ਨਿਸ਼ਾਨੇ ਤੇ ਚੋਰਾਂ ਨੇ ਤੇ ਬਹੁਤ ਹੜਕਮ ਬਚਾਇਆ ਆ ਤੇ ਜੋ ਆਮ ਬੰਦੇ ਦੀ ਜ਼ਿੰਦਗੀ ਦੁੱਬਰ ਕੀਤੀ ਹੋਈ ਆ ਤੇ ਪੁਲਿਸ ਨੂੰ ਹੀ ਸਵਾਰਜਨ ਫਾਰਮ ਕੀਤਾ ਅਜੇ ਤੱਕ ਤੇ ਕੋਈ ਆਇਆ ਨਹੀਂ ਹੁਣ ਅੱਗੇ ਵੇਖੋ ਕੀ ਕਰਦੇ ਆ ਮੇਰਾ ਨਾਮ ਵੀਰਜੀ ਸੰਦੀਪ ਸਿੰਘ ਰੰਧਾਵਾ ਤੇ ਇਹ ਮੇਰੇ ਵੱਡੇ ਬ੍ਰਦਰ ਨੇ ਵੇਖੋ ਮੈਂ ਪਹਿਲੀ ਤੇ ਗੱਲ ਇਹ ਹੈ ਕਿ ਬਰੀ ਦੁਖਦਾਈ ਗੱਲ ਹੈ ਕਿ ਪਰਿਵਾਰ ਆਲਰੇਡੀ ਹੀ ਬਹੁਤ ਪਰੇਸ਼ਾਨੀ ਚ ਹੈ ਕਿਉਂਕਿ ਇਹਨਾਂ ਦਾ ਬੇਟਾ ਇੱਕੋ ਇੱਕ ਬੇਟਾ ਕੋਲੋਤਾ ਬੇਟਾ ਬਿਮਾਰ ਆ ਹਸਪੀਟਲਾਈਜ਼ ਆ ਪਿਛਲੇ ਕਾਫੀ ਦਿਨਾਂ ਤੋਂ ਇਹ ਤੇ ਪਹਿਲਾ ਹੀ ਪਰਿਵਾਰ ਇੰਨਾ ਦੁੱਖਾਂ ਦਾ ਪਹਾੜ ਇੰਨਾ ਤੇ ਟੁੱਟਾ ਤੇ ਜਿਸ ਬੰਦੇ ਨੇ ਵੀ ਇਹ ਹਰਕਤ ਕੀਤੀ ਆ ਚਾਹੇ ਪਿੰਡ ਦਾ ਚਾਹੇ ਉਹ ਬਾਹਰ ਦਾ ਹੈ ਤੇ ਬੰਦਾ ਭੇਤੀ ਉਹਨੂੰ ਪਤਾ ਹੀ ਸਾਰਾ ਉਹਨੇ ਨਿਹਾਇਤ ਹੀ ਇਨਸਾਨੀਅਤ ਤੌਰ ਤੇ ਗਰੀ ਹੋਈ ਹਰਕਤ ਕੀਤੀ ਆ ਕਿ ਇੱਕ ਪਰਿਵਾਰ ਪਰੇਸ਼ਾਨ ਆਲਰੇਡੀ ਤੇ ਉਹਦੇ ਨਾਲ ਇਸ ਤਰ੍ਹਾਂ ਚੋਰੀ ਕੀਤੀ ਉਹਦਾ ਨੁਕਸਾਨ ਕੀਤਾ ਮੈਂ ਸਮਝਦਾ ਕਿ ਇੱਕ ਮਾਲੀ ਨੁਕਸਾਨ ਤਾਂ ਹੈਗਾ ਹੀ ਹੈਗਾ ਕਿ ਜਜ਼ਬਾਤੀ ਤੌਰ ਦੇਤੇ ਇਸ ਪਰਿਵਾਰ ਨੂੰ ਬਹੁਤ ਡੂੰਗੀ ਠੇਸ ਪਹੁੰਚਾਈ ਹੈ ਬਲਕਿ ਤੋੜ ਕੇ ਰੱਖ ਦਿੱਤਾ ਕਿੰਨਾ ਕੁ ਨੁਕਸਾਨ ਕਰਕੇ ਭਾਜੀ ਨੁਕਸਾਨ ਇਹਨਾਂ ਦਾ ਵੇਖੋ ਮਾਲੀ ਨੁਕਸਾਨ ਤਾਂ 6-7 ਲੱਖ ਦੇ ਕਰੀਬ ਇਹਨਾਂ ਦਾ ਹੋ ਚੁੱਕਾ ਆ ਪਰ ਪਰੇਸ਼ਾਨੀ ਇਹ ਪਰਿਵਾਰ ਆਲਰੇਡੀ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੀਗਾ ਤੇ ਇਹਨਾਂ ਨੂੰ 10 ਗੁਣਾ ਇਹਨਾਂ ਦੀ ਪਰੇਸ਼ਾਨੀ ਵਧਾ ਦਤੀ ਆ ਵੀਰ ਜੀ ਮੰਗ ਕਰਦੇ ਜੋ ਵੀਰ ਜੀ ਮੰਗ ਤੇ ਮੈਂ ਇਹ ਕਰੂੰਗਾ ਪਹਿਲਾਂ ਤੇ ਇਸ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ ਇਹਨਾਂ ਦਾ ਜੋ ਸਮਾਨ ਚੋਰੀ ਹੋਇਆ ਉਹਨੂੰ ਬਰਾਮਦ ਕੀਤਾ ਜਾਵੇ ਦੂਸਰੇ ਨੰਬਰ ਤੇ ਬੰਦਿਆਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ ਕਿਉਂਕਿ ਉਹਨਾਂ ਨੇ ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਕੀਤੀ ਆ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਅੱਜ ਟਾਈਮ ਵੇਖੋ ਤੁਸੀਂ ਤਕਰੀਬਨ 4:00 ਵੱਜ ਚੁੱਕੇ ਨੇ ਤਰੀਕ ਹੈਗੀ 22 ਮਈ ਅਜੇ ਤੱਕ ਕੋਈ ਵੀ ਮੁਲਾਜ਼ਮ ਸਾਡੇ ਤੱਕ ਨਹੀਂ ਪਹੁੰਚਿਆ ਡੀਐਸਪੀ ਸਾਹਿਬ ਨੂੰ ਵੀ ਅਸੀਂ ਦਰਖਾਸਤ ਦਿੱਤੀ ਆ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ ਥਾਣੇ ਨੂੰ ਇਨਫੋਰਮ ਕੀਤਾ ਜੇ ਤੱਕ ਨਹੀਂ ਆਈ ਅਸੀਂ ਵੇਹੋ ਤੁਹਾਡੇ ਰਸਤੇ ਇਹ ਜਿਹੜਾ মিডিਆ ਆ ਇਹ ਸਾਰੇ ਆਮ ਲੋਕਾਂ ਦੀ ਆਵਾਜ਼ ਆ ਅਸੀਂ ਇਸ ਆਵਾਜ਼ ਰਸਤੇ ਇਹੋ ਬੇਨਤੀ ਕਰਨੀ ਚਾਹਾਂਗੇ ਕਿ ਪੁਲਿਸ ਆਵੇ ਕਿਰਪਾ ਕਰਕੇ ਇਸ ਪਰਿਵਾਰ ਦੇ ਉੱਤੇ ਜਿਹੜਾ ਦੁੱਖਾਂ ਦਾ ਭਾਰ ਟਟਾ ਉਹਦੇ ਦੇ ਕੁਝ ਸਹਾਇਤਾ ਕਰੇ ਕੁਝ ਇਹਨਾਂ ਦਾ ਭਾਰ ਵੰਡਾਵੇ ਆ ਕੇ ਘੱਟੋ ਘਾਟੇ ਚੋਰ ਹੀ ਫੜਦੇ ਤੁਹਾਡਾ ਰਾਜਵੀਰ ਗੌਰ ਕੀ ਗੱਲ ਹੋਈ ਜੀ ਚੋਰ ਆਏ ਸਾਡੇ ਘਰ ਕੰਦ ਟੱਪ ਕੇ ਚੋਰੀ ਕੀਤੀ ਉਹਨਾਂ ਨੇ ਆਣ ਕੇ ਬਿਮਾਰੀਆਂ ਲੋਰੀਆਂ ਸਾਰੀਆਂ ਫੋਲੀਆਂ ਆ ਕੀ ਲੱਗਦਾ ਕਿ 4-5 ਲੱਖ ਦਾ ਸੋਨਾ ਤੇ ਦੋ ਘੜੀਆਂ ਹੈਗੀਆਂ ਬਾਕੀ ਕੀ ਲੱਗਦਾ ਕਿਸੇ ਭੇਤੀ ਦਾ ਕੰਮ ਹੈ ਭੇਤੀ ਦਾ ਇੱਥੋਂ ਤੱਕ ਕੀ ਸੰਨ ਲੱਗਦਾ ਕਿ ਸਾਡੇ ਪਿੰਡ ਦਾ ਹੀ ਅੱਛਾ ਕਿਸੇ ਤੇ ਸ਼ੱਕ ਹੈਗਾ ਸ਼ੱਕ ਤੇ ਹੁਣ ਪੁਲਿਸ ਕਾਰਵਾਈ ਕਰੇ ਹੁਣ ਅਸੀਂ ਤੇ ਹੁਣ ਕੋਈ ਕਹਿ ਨਹੀਂ ਸਕਦੇ ਟੋਟਲ ਕਿੰਨਾ ਕੁ ਨੁਕਸਾਨ ਕਰ ਗਿਆ ਫੁੱਲ ਕਿੰਨਾ ਕੁ ਨੁਕਸਾਨ ਲਾਸ਼ੇ 7 ਲੱਖ ਦਾ ਨੁਕਸਾਨ ਹੋ ਗਿਆ ਕੀ ਮੰਗ ਕਰਦੇ ਜਿਹੜਾ ਮੰਗਨ ਸਾਫ ਦਾ ਮਿਲਣਾ ਚਾਹੀਦਾ ਸਾਨੂੰ ਸਾਡੇ ਚੋਰ ਲੱਭ ਕੇ ਚਾਰ ਲੱਭ ਕੇ ਸਾਡਾ ਸਮਾਨ ਵਾਪਸ ਕਰਾਇਆ ਜਾ ਬੋਲੋ ਕੀ ਮਾਮਲਾ ਜਿਹੜਾ ਚੋਰੀ ਹੋਈ ਹੈ ਜਿਹੜੀ ਚਨਪ੍ਰੀਤ ਸਿੰਘ ਪਿੰਡ ਰਾਪੁਰ ਦੇ ਘਰੋਂ ਚੋਰੀ ਹੋਈ ਹੈ ਜੀ ਉਹਦਾ ਮੌਕਾ ਵੇਖਿਆ ਗਿਆ ਉਹਦੇ ਘਰ ਦੇ ਮੌਕੇ ਦੇ ਹਿਸਾਬ ਨਾਲ ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਕੀ ਕੋਈ ਦੱਸਿਆ ਕਰਦੇ ਨੇ ਵੀ ਕੋਈ ਸ਼ੱਕ ਕਿਸੇ ਤੇ ਸ਼ੱਕ ਨਹੀਂ ਹੈ ਤਸਦੀ ਕਰਨਾ ਹੈ ਜੋ ਵੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ